ਹਾਂਜੀ ਬਾਬਿਓ, ਗੁੱਡ ਮੋਰਨਿੰਗ। ਕਿਵੇਂ, ਠੀਕ ਹੋ ਸਾਰੇ? ਚਾਹ ਬਣ ਰਹੀ ਹੈ ਜੀ। ਕਿਸੇ ਦਾ ਫੋਨ ਆਇਆ ਸੀ, ਮੁੰਡਾ ਦੁੱਲਾ, ਕਹਿੰਦਾ ਭਾਜੀ ਚਾਹ ਪਿਆ ਦਿਓ, ਕੋਈ ਕੰਮ ਕਰਦੇ ਪਏ ਸੀ ਇੱਥੇ ਮਹੱਲੇ 'ਚ। ਬਾਕੀ ਉਹ ਸਾਡਾ ਦੁੱਲਾ,
ਠੀਕ ਹੋ?
ਹਾਂ, ਇਹਨੇ ਚਾਹ ਪੀਣੀ, ਇਹਦਾ ਮੈਨੂੰ ਫੋਨ ਆਇਆ, ਭਾਜੀ ਚਾਹ ਪੀਣੀ ਆ, ਮੇਰੀ ਸੰਡੇ ਛੁੱਟੀ ਸੀ।
ਸਵੇਰੇ 5 ਵਜੇ ਭਾਈ ਨੂੰ ਫੋਨ ਕਰਤਾ ਆਪਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਸੇਵਾ ਹੀ ਆ। ਹੋਰ ਦੁੱਲੇ, ਠੀਕ ਆ?
ਵਧੀਆ ਵਧੀਆ ਭਾਜੀ।
ਤੇਰੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਤੂੰ ਕੀਤਾ ਕੀ ਆ।
ਇੱਧਰ ਵੀ ਕਰ।
ਓਏ ਬਾਬਿਓ, ਚਾਹ ਲੈ ਕੇ ਆਏ, ਇਹ ਮੁੰਡੇ ਸੇਵਾ ਕਰਦੇ ਨੇ, ਕਹਿੰਦੇ ਭਾਜੀ ਚਾਹ ਪਿਲਾ ਦਿਓ, ਫਿਰ ਮੈਂ ਕਿਹਾ ਚੱਲ ਤੁਹਾਨੂੰ ਚਾਹ ਪਿਲਾ ਦਿੰਦੇ ਆ।
ਇੱਧਰ ਮੂਰਤੀ ਵੀ ਦਿਖਾ, ਮੂਰਤੀ ਵੀ।
ਪਿਛਲੀ ਵਾਰੀ ਇੱਕ ਮੁੰਡਾ ਸੁੱਤਾ ਸੀ ਸਾਡੇ ਨਾਲ, ਰਾਣਾ ਨੂੰ ਜਾਣਦੇ ਹੋ?